ਕੋ ਸਾ ਵਾਸ ਹੈ, ਜਿਨ ਹਰ ਸੋਝੀ ਪਾਈ। ਕੀਚੈ ਅਰਦਾਸ। ਬਿਨ ਬੋਲਿਆ ਸਭ ਕਿਛ ਜਾਣਦਾ, ਤਿਸ ਆਗੈ ਕੀਚੈ ਅਰਦਾਸ। ਸਤਿਗੁਰ ਮਿਲਿਐ ਜਨ ਪਾਈਐ, ਚੁਕੈ ਭੂਖ ਪਿਆਸ। ਸਤਿਗੁਰ ਮਿਲਿਐ ਜਨ ਪਾਈਐ, ਚੁਕੈ ਭੂਖ ਪਿਆਸ। ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਸਭੇ ਕਾਜ ਸਵਾਰੀਐ, ਜਾ ਤੁਧ ਪਾਵੰਦਾ, ਜਾ ਤੁਧ ਪਾਵੰਦਾ, ਜਾ ਤੁਧ ਪਾਵੰਦਾ, ਜਾ ਤੂੰ ਮੇਰੇ ਬਲ ਹੈ, ਜਾ ਤੂੰ ਮੇਰੇ ਬਲ ਹੈ, ਤਾ ਕਿਆ ਸੰਦਾ।
ਤਾ ਕਿਆ ਮੋਹ ਸੰਦਾ, ਤਾ ਕਿਆ ਮੋਹ ਸੰਦਾ।
ਡਿਪਟੀ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਈਹਾ ਊਹਾ
ਇਹ ਜੀ ਅੱਜ ਸਾਡੀ ਸਨੀ ਇੰਕਲੇਵ ਚੌਂਕੀ ਇੰਚਾਰਜ ਸਾਹਿਬ ਤੇ ਸਮੂਹ ਜਿਹੜੇ ਸਟਾਫ ਆ, ਉਹਨਾਂ ਨੇ ਅੱਜ ਦਾ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਰਖਾਇਆ ਹੈਗਾ, ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਜਿਹੜੇ ਸਾਰੇ ਪਤਵੰਤ ਸੱਜਣ ਆਏ ਆ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਖੁਸ਼ੀਆਂ ਨਾਲ ਜਿਹੜਾ ਅ, ਵਕਤ ਚੱਲ ਰਿਹਾ, ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ, ਉਹ ਸੁੱਖੀ ਸ਼ਾਂਤੀ ਜਿਹੜਾ ਉਹ ਨੇਪਰੇ ਚੜ੍ਹ ਜੇ ਤੇ ਸਹੀ ਸਲਾਮਤ ਸੁਖਾਵਾਂ ਮਾਹੌਲ।
ਫਿਰ ਛੇ ਪੌੜੀਆਂ ਆਨੰਦ ਸਾਹਿਬ ਪਾਵਨ ਬਾਣੀ ਦੇ ਜਾਪ ਉਪਰੰਤ ਅਰਦਾਸ ਬੇਨਤੀ ਹੋਣੀ ਹੈ, ਸਾਰੀ ਸੰਗਤ ਨੇ ਹਾਜ਼ਰੀ ਲਵਾਉਣੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰੀ ਸੰਗਤ ਨੂੰ, ਸਮੂਹ ਸਟਾਫ ਨੂੰ ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਵਾਲਾ ਜੀਵਨ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ।
ਜੀ ਡਿਪਟੀ ਸਾਹਿਬ, ਤੁਸੀਂ ਨਹੀਂ ਸਮਝਦੇ ਵੀ ਇਸ ਤਰ੍ਹਾਂ ਦਾ ਮਾਹੌਲ ਸਿਰਜਣਾ ਅੱਜ ਲੋੜ ਬਣ ਗਈ ਹੈ ਹਰ ਥਾਣੇ ਦੀ?
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਦੇਖੋ ਜੀ, ਅਸੀਂ ਸਮੇਂ-ਸਮੇਂ ਤੇ ਅ, ਅਜਿਹੇ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਮਹਾਰਾਜ ਦੀ ਹਜ਼ੂਰੀ 'ਚ। ਦੇਖੋ, ਅੱਜ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ, ਬਹੁਤ ਖੁਸ਼ੀ ਦੀ ਗੱਲ ਆ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਦੋ ਕੁ ਮਹੀਨੇ ਪਹਿਲਾਂ ਅਸੀਂ ਸਿਟੀ ਥਾਣੇ ਵੀ ਅਜਿਹਾ ਅ, ਜਿਹੜਾ ਪ੍ਰੋਗਰਾਮ ਕਰਵਾਇਆ। ਇਹਦੇ ਨਾਲ ਦੇਖੋ, ਇੱਕ ਤਾਂ ਮਹਾਰਾਜ ਜੀ ਦਾ ਪ੍ਰਕਾਸ਼ ਹੋ ਜਾਂਦਾ, ਦੂਸਰਾ ਅਸੀਂ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਤਾਲਮੇਲ ਸਾਡਾ ਵੱਧ ਜਾਂਦਾ।
ਜੋ ਮੰਗੈ ਠਾਕੁਰ ਆਪਣੇ ਤੇ,
ਇਹ ਬਹੁਤ ਚੰਗੀ ਤੇ ਖੁਸ਼ੀ ਦੀ ਗੱਲ ਹੈ।
Thank you.
ਸੋਈ ਸੋਈ।